Gyan di gall channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਸਾਡੇ ਇਸ ਗਿਆਨ ਦੀ ਗੱਲ ਚੈਨਲ ਤੇ ਬਹੁਤ ਹੀ ਵਧੀਆ ਕਥਾ, ਸ਼ਬਦ ਕੀਰਤਨ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹਦਾ ਲਾਹਾ ਲੈਣਾ ਗਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਦਿੱਤਾ ਹੋਇਆ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਜਦੋਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਕੋਈ ਕਥਾ ਕਰਦੇ ਹਾਂ, ਕੋਈ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਨਾਲ ਹੀ ਆਪਾਂ ਰਲ ਮਿਲ ਕੇ ਆਪਾਂ ਆਪਣੇ ਇਸ ਜੀਵਨ ਨੂੰ ਸਫਲਾ ਵੀ ਕਰੀਏ ਤੇ ਆਪਾਂ ਪੁੰਨ ਦੇ ਭਾਗੀ ਵੀ ਬਣੀਏ। ਤੇ ਇਸ ਚੈਨਲ ਤੇ ਸਿਰਫ ਤੁਹਾਨੂੰ ਗੁਰਬਾਣੀ ਦੇ ਨਾਲ ਸੰਬੰਧਿਤ ਕਥਾ, ਕਹਾਣੀਆਂ, ਕੀਰਤਨ, ਦੀਵਾਨ, ਵੀਡੀਓ, ਸ਼ਾਰਟ ਵੀਡੀਓ ਹੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਲਓ ਫਿਰ ਆਪਾਂ ਕਰ ਦਿਆਂਗੇ ਅੱਜ ਦਾ ਇਹ ਕੀਰਤਨ ਸਾਡੇ ਇਸ ਗਿਆਨ ਦੀ ਗੱਲ ਚੈਨਲ ਤੇ ਸ਼ੁਰੂ।
ਵਿੱਚ ਡਾਕਟਰ ਮੁਹੰਮਦ ਇਕਬਾਲ ਤੇ ਮਿਰਜ਼ਾ ਗਾਲਿਬ ਸ਼ਿਖਰ ਦੇ ਮੰਨੇ ਜਾਂਦੇ। ਹੋਰ ਵੀ ਸੁਣ ਲਓ, ਪੰਜਾਬੀ ਦੇ ਸੰਤ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਹਿੰਦੀ ਤੇ ਬੰਗਾਲੀ ਸੰਸਕ੍ਰਿਤ ਦੇ ਸੰਤ ਕਵੀ ਰਾਬਿੰਦਰਨਾਥ ਟੈਗੋਰ, ਉਰਦੂ ਫਾਰਸੀ ਦੇ ਫਕੀਰ ਤਬੀਅਤ ਸ਼ਾਇਰ ਡਾਕਟਰ ਮੁਹੰਮਦ ਇਕਬਾਲ, ਮਿਰਜ਼ਾ ਗਾਲਿਬ। ਬੜੀਆਂ ਗਹਿਰਾਈਆਂ ਨੂੰ ਛੋੜਿਆ, ਬੜੀਆਂ ਉੱਚੀਆਂ ਗੱਲਾਂ ਨੇ। ਗਾਲਿਬ ਕਹਿੰਦਾ ਹੈ, ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ, ਹੋਤਾ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਆਗੇ। ਸਾਰਾ ਸੰਸਾਰ ਕੀ ਹੈ? ਬਾਜ਼ੀਚਾ ਇਤਫਾਲ। ਬੱਚੇ ਨੂੰ ਉਰਦੂ ਫਾਰਸੀ ਤਿਫਲ ਕਹਿੰਦੇ ਨੇ, ਇਹ ਤੇ ਤਿਫਲ ਹੈ, ਬੱਚਾ। ਜਿਵੇਂ ਅਸੀਂ ਕਹਿੰਦੇ ਹਾਂ ਇਆਣਾ ਹੈ, ਬੱਚਾ, ਫਾਰਸੀ ਚ ਕਹਿੰਦੇ ਨੇ ਤਿਫਲ ਹੈ। ਬਚਕਾਨੀਆਂ ਜੋ ਗੱਲਾਂ ਕਰੇ ਉਹਨੂੰ ਕਹਿੰਦੇ ਨੇ ਤਿਫਲਾਨੀਆਂ ਗੱਲਾਂ ਨੇ। ਇਹ ਤੇ ਤਿਫਲਾਂ ਵਾਲੇ ਬੋਲ, ਬੱਚਿਆਂ ਵਾਲੇ ਬੋਲ। ਤਿਫਲਾਂ ਦੀ ਜਮਾ, ਬੱਚਿਆਂ ਦੀ ਜਮਾ ਇਤਫਾਲ। ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ। ਸਾਰਾ ਸੰਸਾਰ ਕੀ ਹੈ? ਗਾਲਿਬ ਕਹਿੰਦਾ ਬੱਚਿਆਂ ਦਾ ਖਿਡੌਣਾ, ਔਰ ਕੁਝ ਵੀ ਨਹੀਂ, ਕੁਝ ਵੀ ਨਹੀਂ। ਕਹਿੰਦਾ ਮੈਂ ਕੀ ਖੇਡਾਂ ਇਹਦੇ ਨਾਲ, ਇਹ ਤੇ ਬੱਚਿਆਂ ਦੇ ਖਿਡੌਣੇ ਨੇ। ਠੀਕ ਹੈ, ਬੱਚੇ ਖੇਡਦੇ ਨੇ ਜਿਨ੍ਹਾਂ ਖਿਡੌਣਿਆਂ ਨਾਲ, ਪਰ ਜਵਾਨ ਤੇ ਉਹਨਾਂ ਖਿਡੌਣਿਆਂ ਨਾਲ ਨਹੀਂ ਨਾ ਖੇਡਦੇ। ਅਗਰ ਜਵਾਨ ਵੀ ਉਹਨਾਂ ਖਿਡੌਣਿਆਂ ਨਾਲ ਖੇਡ ਰਿਹਾ ਹੈ ਤਾਂ ਯਕੀਨ ਜਾਣੋ ਅਜੇ ਇਹ ਬੱਚਾ ਹੀ ਹੈ, ਜਵਾਨ ਹੋਇਆ ਹੀ ਨਹੀਂ। ਨਹੀਂ, ਜੇ ਅਜੇ ਵੀ ਗੁੱਡੀ ਗੁੱਡਿਆਂ ਨਾਲ ਖੇਡਦਾ।
ਗਾਲਿਬ ਕਹਿੰਦਾ ਹੈ, ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ, ਹੋਤਾ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਆਗੇ। ਦਿਨ ਰਾਤ ਤਮਾਸ਼ਾ ਹੋ ਰਿਹਾ, ਜੋ ਹੱਸ ਰਿਹਾ ਉਹੀ ਰੋ ਰਿਹਾ, ਜਿਹਦੀ ਇੱਜ਼ਤ ਹੈ ਉਹਦੀ ਬੇਇੱਜ਼ਤੀ ਹੋ ਜਾਂਦੀ ਹੈ। ਦਿਨ ਰਾਤ ਦੇ ਵਿੱਚ ਬਦਲ ਜਾਂਦਾ, ਖਿਡੌਣਾ ਤਮਾਸ਼ਾ ਹੋ ਰਿਹਾ। ਮਹਾਰਾਜ ਵੀ ਕਹਿੰਦੇ ਨਾ, ਆਮ ਨ ਜਾਨ ਇੱਕ ਖੇਲ ਬਣਾਇਆ ਆਗਿਆਕਾਰੀ ਕੀਨੀ। ਖੇਲ ਤਮਾਸ਼ਾ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਖੇਲ ਖੇਲਦਾ ਹੈ ਪ੍ਰਮਾਤਮਾ ਜਾਂ ਖੇਲ ਖੇਲਦੇ ਨੇ ਬੱਚੇ, ਬਾਕੀ ਕਿਧਰੇ ਵੀ ਖੇਲ ਨਹੀਂ। ਅੱਜ ਕੱਲ੍ਹ ਕ੍ਰਿਕਟ ਦੇ ਖੇਲ ਦਾ ਬੜਾ ਰੋਲ ਹੈ ਨਾ, ਮੈਂ ਖੇਲ ਨਹੀਂ ਕਹਿੰਦਾ ਹੁੰਦਾ, ਜੰਗ ਹੈ। ਓਲੰਪਿਕ ਖੇਲਾਂ ਨੂੰ ਮੈਂ ਜੰਗ ਮੰਨਦਾ। ਮੈਂ ਸਾਰੀ ਦੁਨੀਆ 'ਚ ਕਿਹਾ, ਮੂਰਖ ਲੋਕ ਨੇ ਜੋ ਇਸ ਨੂੰ ਖੇਲ ਕਹਿੰਦੇ ਨੇ। ਖੇਲ ਦੇ ਵਿੱਚ ਜਿੱਤ ਤੇ ਹਾਰ ਨਹੀਂ ਹੁੰਦੀ, ਖੇਲ ਦੇ ਵਿੱਚ ਨਫਾ ਤੇ ਨੁਕਸਾਨ ਨਹੀਂ ਹੁੰਦਾ, ਪਰ ਇਹ ਤੇ ਜੰਗ ਹੈ। ਕਹਿੰਦੇ ਨੇ ਜਾਪਾਨ ਜਿੱਤ ਗਿਆ, ਚੀਨ ਹਾਰ ਗਿਆ, ਚੀਨ ਜਿੱਤ ਗਿਆ, ਹਿੰਦੁਸਤਾਨ ਹਾਰ ਗਿਆ, ਹਿੰਦੁਸਤਾਨ ਜਿੱਤ ਗਿਆ, ਪਾਕਿਸਤਾਨ ਹਾਰ ਗਿਆ। ਹੱਦ ਹੋ ਗਈ, ਇਹ ਜੰਗ ਹੋ ਰਹੀ ਹੈ ਕਿ ਖੇਲ ਹੋ ਰਿਹਾ ਹੈ? ਇਹ ਖੇਲਾਂ ਨੇ। ਓਲੰਪਿਕ ਖੇਲਾਂ ਵਿੱਚ ਮਿਊਨਿਖ ਦੇ ਵਿੱਚ ਮੈਂ ਇੱਕ ਖਿਲਾੜੀ ਨੂੰ ਖੁਦਕਸ਼ੀ ਕਰਦਿਆਂ ਦੇਖਿਆ ਸੀ, ਪੁਲਿਸ ਨੇ ਬਚਾ ਲਿਆ ਉਸ ਨੂੰ, ਆਪਣੇ ਆਪ ਨੂੰ ਅੱਗ ਲੱਗ ਲਾਈ ਉਸ, ਹਾਰ ਗਿਆ ਸੀ ਵਿਚਾਰਾ। ਤੇ ਵੀ ਖੇਲ ਹੈ, ਤੇ ਜੇ ਤੂੰ ਹਾਰ ਵੀ ਗਿਆ ਤੇ ਕੀ ਹੈ? ਪਰ ਨਹੀਂ, ਮੈਂ ਦੇਖਦਾ ਜਿਹੜੀ ਟੀਮ ਜਿੱਤ ਜਾਂਦੀ ਹੈ ਉਹ ਇੰਜ ਆਉਂਦੀ ਹੈ ਜਿਵੇਂ ਕਿਸੇ ਮੁਲਕ ਨੂੰ ਜਿੱਤ ਲਿਆ, ਤੇ ਉਹਦਾ ਸਵਾਗਤ ਹੁੰਦਾ ਹੈ, ਬੜੇ ਬੜੇ ਇਨਾਮ ਮਿਲਦੇ ਨੇ, ਬੜੀਆਂ ਬੜੀਆਂ ਗੱਲਾਂ ਹੁੰਦੀਆਂ ਨੇ, ਬੜਾ ਸਨਮਾਨ ਮਿਲਦਾ ਉਹਨਾਂ ਨੂੰ ਜਿਵੇਂ ਕੋਈ ਮੁਲਕ ਫਤਿਹ ਕਰਕੇ ਆਏ ਹੋਣ। ਤੇ ਜਿਹੜੇ ਵਿਚਾਰੇ ਹਾਰ ਜਾਂਦੇ ਨੇ, ਦੋ ਚਾਰ ਸਾਲਾਂ ਦੀ ਗੱਲ ਹੈ, ਲੰਕਾ ਵਿੱਚ ਪਾਕਿਸਤਾਨ ਦੀ ਟੀਮ ਫੁੱਟਬਾਲ ਦਾ ਖੇਲ ਹਾਰ ਕੇ ਆਈ ਤੇ ਕਰਾਚੀ ਏਅਰਪੋਰਟ ਤੇ ਸਾਰੇ ਪੱਥਰ ਲੈ ਕੇ ਬੈਠੇ ਸਨ, ਆਵਨ ਪੱਥਰ ਮਾਰ, ਕਮਬਖ਼ਤ ਹਾਰ ਕੇ ਕਿਉਂ ਆਇਆ? ਪੁਲਿਸ ਨੇ ਦੂਜੇ ਪਾਸੇ ਬੱਸਾਂ 'ਚ ਬਚਾ ਕੇ ਉਹਨਾਂ ਨੂੰ ਦੂਜੇ ਪਾਸੇ ਲੈ ਜਾ ਕੇ ਭਜਾਇਆ। ਮਹੀਨਾ ਦੋ ਮਹੀਨਾ ਘਰ ਵੀ ਨਹੀਂ ਜਾਣ ਦਿੱਤਾ, ਕਿਤੇ ਘਰ ਦੇ 'ਚ ਨਾ ਮਾਰ ਦੇਣ, ਆਪਣੇ ਕੋਲ। ਇਹ ਕੋਈ ਖੇਲ ਹੈ? ਇਹ ਖੇਲ ਨਹੀਂ ਹੈ, ਜੰਗ ਹੈ। ਔਰ ਇਹ ਖੇਲ ਬੜਾ ਹਿੰਸਾ ਨਾਲ ਭਰਿਆ ਹੋਇਆ ਹੈ।
ਮਨੁੱਖ ਵਾਸਤੇ ਹਿੰਸਾ ਵੀ ਤਮਾਸ਼ਾ ਹੈ, ਖੇਲ ਹੈ। ਦੇਖੋ, ਮਨੁੱਖ ਆਦਿ ਕਾਲ ਤੋਂ ਲੜਾਈ ਵੇਖ ਕੇ ਖੁਸ਼ ਹੁੰਦਾ ਰਿਹਾ, ਬਟੇਰੇ ਲੜਾਂਦਾ ਰਿਹਾ, ਤਿੱਤਰ ਲੜਾਂਦਾ ਰਿਹਾ, ਕੁੱਕੜ ਲੜਾਂਦਾ ਰਿਹਾ। ਕੁੱਕੜਾਂ ਨੂੰ ਲੜਾਉਣ ਦਾ ਖੇਲ ਅੱਜ ਫਿਲਪਾਈਨ ਦੇ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਹੈ। ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਮੈਂ ਜਾ ਰਿਹਾ ਸੀ ਕਥਾ ਕਰਨ ਲਈ। ਸਵੇਰੇ ਮਨੀਲਾ 'ਚ ਕਥਾ ਕਰਕੇ ਨਾਲ ਇੱਕ ਛੋਟਾ ਜਿਹਾ ਹੋਰ ਸ਼ਹਿਰ ਸੀ, ਉੱਥੇ ਪ੍ਰੋਗਰਾਮ ਸੀ। ਪਰ ਦਸ ਮੀਲ ਹੀ ਗਏ ਹੋਵਾਂਗੇ, ਪੱਚੀ ਤੀਹ ਮੀਲ ਦੀ ਦੂਰੀ ਤੇ ਸ਼ਹਿਰ ਸੀ। ਰਸਤੇ 'ਚ ਭੀੜ ਬੜੀ ਬੰਦਿਆਂ ਦੀ, ਔਰ ਮੈਨੂੰ ਇੰਜ ਲੱਗੇ ਜਿਵੇਂ ਤਿੰਨ ਚਾਰ ਫਰਲਾਂਗ ਤੱਕ ਬੰਦੇ ਹੀ ਬੰਦੇ ਨੇ। ਮੈਂ ਕਿਹਾ ਲੰਘਾਂਗੇ ਕਿਵੇਂ? ਕੀੜੀ ਦੀ ਚਾਲ ਨਾਲ ਗੱਡੀ ਚੱਲੇ। ਜਿਹੜਾ ਸਿੰਘ ਮੈਨੂੰ ਲੈ ਕੇ ਜਾ ਰਿਹਾ ਸੀ, ਮੈਂ ਕਿਹਾ ਗੱਲ ਕੀ ਹੈ, ਕੋਈ ਮੇਲਾ ਹੈ? ਕਹਿੰਦਾ ਗਿਆਨੀ ਜੀ ਮੇਲਾ ਨਹੀਂ ਹੈ, ਕੁੱਕੜਾਂ ਦੀ ਲੜਾਈ ਹੋ ਰਹੀ ਤੇ ਇਹਦੇ ਉੱਤੇ ਬੜੇ ਸ਼ਰਤਾਂ ਲੱਗੀਆਂ, ਸ਼ਹਿਰਾਂ ਦੇ ਸ਼ਹਿਰ ਇਕੱਠੇ ਹੋ ਗਏ। ਕਹਿਣ ਲੱਗੇ ਇਸ ਮੁਲਕ ਦਾ ਸਭ ਤੋਂ ਵੱਡਾ ਖੇਲ ਹੈ ਕਿ ਕੁੱਕੜ ਲੜਾਉਣਾ। ਜਿਹਦਾ ਕੁੱਕੜ ਜਿੱਤ ਜਾਂਦਾ ਮਾਲਾ ਮਾਲ ਕਰ ਦਿੰਦੇ ਨੇ ਲੋਕੀ, ਜਿਹਦਾ ਹਾਰ ਜਾਂਦਾ ਉਹਨੂੰ ਲਾਹਨਤਾਂ ਪਾਉਂਦੇ ਨੇ, ਗਾਲਾਂ ਕੱਢਦੇ। ਬਟੇਰੇ ਲੜਾਣੇ, ਤਿੱਤਰ ਲੜਾਣੇ, ਕੁੱਕੜ ਲੜਾਣੇ। ਫਿਰ ਜਿਉਂ ਜਿਉਂ ਹਿੰਸਕ ਤਬੀਅਤ ਵੱਧਦੀ ਗਈ, ਭੇਡੂ ਲੜਾਣੇ, ਸਾਂਢ ਲੜਾਣੇ, ਫਿਰ ਹਿੰਸਕ ਬਿਰਤੀ ਹੋਰ ਵੱਧ ਗਈ। ਹੁਣ ਬੰਦੇ ਨਾਲ ਬੰਦਾ ਲੜੇ ਤੇ ਕੋਈ ਸਵਾਦ ਆਵੇ, ਇੱਥੋਂ ਹੀ ਪਹਿਲਵਾਨ ਪੈਦਾ ਹੋਏ। ਫ੍ਰੀ ਸਟਾਈਲ ਕੁਸ਼ਤੀ ਤੁਸੀਂ ਦੇਖੀ ਹੋਵੇਗੀ ਟੀਵੀ ਤੇ ਕਿਧਰੇ, ਤੋੜੋ ਲੱਤਾਂ ਬਾਹਾਂ ਇੱਕ ਦੂਜੇ ਦੀ, ਮਾਰੋ ਮੁੱਕੇ ਖਿੱਚ ਖਿੱਚ ਕੇ। ਇਸ ਧੰਦੇ ਨੂੰ, ਇਸ ਪਹਿਲਵਾਨੀ ਦੇ ਧੰਦੇ ਨੂੰ ਕੋਈ ਮਹਾਮੂਰਖ ਹੀ ਅਪਣਾਏਗਾ। ਮੈਂ ਪਹਿਲਵਾਨ ਨੂੰ ਕਤਈ ਸਿਆਣਾ ਨਹੀਂ ਕਹਿੰਦਾ ਹੁੰਦਾ, ਸੌ ਮੂਰਖ ਇਕੱਠੇ ਕਰੀਏ ਇੱਕ ਪਹਿਲਵਾਨ ਬਣਦਾ। ਆਖੋਗੇ ਇਹ ਵੀ ਕੋਈ ਕੰਮ ਹੈ, ਇਹ ਵੀ ਕੋਈ ਧੰਦਾ ਹੈ, ਇਹ ਵੀ ਕੋਈ ਖੇਲ ਹੈ। ਤੋੜੋ ਅੱਡੇ ਅਗਲੇ ਦੀਆਂ ਹੱਡੀਆਂ ਪਸਲੀਆਂ ਤੇ ਪਹਿਲਵਾਨ, ਤੇ ਜਿਹੜਾ ਤੋੜਨ ਦੇ ਸਫਲ ਹੋ ਜਾਏ ਉਹਨੂੰ ਬੜੇ ਇਨਾਮ ਮਿਲਦੇ ਨੇ। ਸਾਡੇ ਦੇਸ਼ ਵਿੱਚ ਪਤਾ ਹੈ ਪਹਿਲਵਾਨ ਨੂੰ ਖਿਤਾਬ ਮਿਲਦਾ ਭਾਰਤ ਕੇਸਰੀ। ਹੱਦ ਹੋ ਗਈ, ਭਾਰਤ ਕੇਸਰੀ, ਭਾਰਤ ਦਾ ਖੂਨ ਹੈ ਕਿ ਭਾਰਤ ਦੀ ਕੇਸਰੀ? ਭਾਰਤ ਕੇਸਰੀ। ਜਲੂਸ ਨਿਕਲਦੇ ਨੇ ਪਹਿਲਵਾਨਾਂ ਦੇ, ਉਹਨਾਂ ਦੇ ਚੇਲੇ ਵੀ ਆਉਂਦੇ ਨੇ, ਬੜੀ ਮਹਿਮਾ ਹੁੰਦੀ ਹੈ ਉਹਨਾਂ ਦੀ। ਫ੍ਰੀ ਸਟਾਈਲ ਕੁਸ਼ਤੀ। ਮੈਂ ਅਰਜ਼ ਕਰਾਂ, ਪਹਿਲਵਾਨ ਕਤਈ ਸਿਆਣਾ ਨਹੀਂ ਹੋ ਸਕਦਾ। ਬੜੀ ਹੈਵੀ ਗਿਜ਼ਾ ਖਾਣੀ, ਉਹਨੂੰ ਬਚਾਉਣ ਵਾਸਤੇ ਐਕਸਰਸਾਈਜ਼ ਕਰਨਾ, ਫਿਰ ਬਣੀ ਹੋਈ ਤਾਕਤ ਨੂੰ ਦੂਜੇ ਵਿੱਚ ਲੜਨ ਦੇ ਵਿੱਚ ਖਰਚ ਕਰਨੇ, ਇਹ ਤਾਂ ਮੂਰਖਾਂ ਦਾ ਧੰਦਾ ਹੈ। ਪਹਿਲਵਾਨ ਮੂਰਖ ਹੁੰਦੇ ਨੇ। ਮੈਂ ਕਿਤੇ ਸੀਸਗੰਜ ਦੇ ਵਿੱਚ ਕਥਾ ਕਰ ਰਿਹਾ ਸੀ, ਮੈਨੂੰ ਨਹੀਂ ਪਤਾ ਸੀ ਉੱਥੇ ਵੀ ਇੱਕ ਪਹਿਲਵਾਨ ਬੈਠਾ ਸੀ। ਮੇਰੇ ਕਮਰੇ 'ਚ ਆ ਗਿਆ, ਤੇ ਮੈਨੂੰ ਕਹਿਣ ਲੱਗਾ, ਮਸਕੀਨ ਜੀ, ਤੁਸੀਂ ਪਹਿਲਵਾਨ ਨੂੰ ਮੂਰਖ ਕਹਿੰਦੇ ਹੋ। ਮੈਂ ਕਿਹਾ, ਡੋਲੇ ਜੋ ਫੜਕਾਂਦਾ ਮੇਰੇ ਕੋਲ ਆ ਗਿਆ, ਹੁਣ ਮੇਰੇ ਨਾਲ ਕੁਸ਼ਤੀ ਲੜਨਾ ਚਾਹੁੰਦਾ, ਇਹੀ ਮੂਰਖਤਾ ਦੀ ਨਿਸ਼ਾਨੀ ਹੋਰ ਕੀ ਹੈ? ਹੋਰ ਕਿਸ ਨੂੰ ਮੂਰਖ ਕਹਿੰਦੇ? ਇਹ ਮੂਰਖਤਾ ਦੀ ਨਿਸ਼ਾਨੀ। ਤੂੰ ਜਿਸ ਢੰਗ ਨਾਲ ਪੁੱਛ ਰਿਹਾ, ਤੇਰਾ ਮੂਡ ਆਫ ਹੈ, ਖਰਾਬ ਹੈ, ਤੂੰ ਲੜਨ ਦੀ ਤਬੀਅਤ ਨਾਲ ਆਇਆ, ਇੱਥੋਂ ਹੀ ਪਤਾ ਚੱਲਦਾ ਮੂਰਖ ਹੈ। ਪਹਿਲਵਾਨ ਅਸਲ ਦੇ ਵਿੱਚ ਹਿੰਸਕ ਹੁੰਦੇ ਨੇ, ਬਚਣਾ ਚਾਹੀਦਾ ਇਹਨਾਂ ਨੂੰ। ਲੜਦਿਆਂ ਲੜਦੇ ਕੁਸ਼ਤੀ, ਯਕੀਨ ਜਾਣੋ, ਅਸਲੀ ਲੜਾਈ ਲੜਨ ਲੱਗ ਪੈਂਦੇ ਨੇ। ਇੱਕ ਪਹਿਲਵਾਨ ਨੇ ਦੂਜੇ ਪਹਿਲਵਾਨ ਦਾ ਸਿਰ ਪਾੜ ਕੇ ਰੱਖ ਦਿੱਤਾ, ਅਸਲੀ ਲੜਾਈ ਲੜਨ ਲੱਗ ਤੇ ਮੂਡ ਨੇ। ਪਰ ਬੰਦਿਆਂ ਦਾ ਸ਼ੌਕ, ਬਟੇਰੇ ਲੜਾਣੇ, ਤਿੱਤਰ ਲੜਾਣੇ, ਕੁੱਕੜ ਲੜਾਣੇ, ਭੇਡੂ ਲੜਾਣੇ, ਸਾਂਢ ਲੜਾਣੇ। ਫਿਰ ਜਿਹੜੇ ਸੰਪੰਨ ਸਨ ਤੇ ਪਸ਼ੂਆਂ ਦੀ ਲੜਾਈ ਦੇਖਦਿਆਂ ਦੇਖਦਿਆਂ ਹੁਣ ਬੋਰ ਹੋ ਗਏ ਸਨ ਕਿ ਬੰਦੇ ਨਾਲ ਬੰਦਾ ਲੜੇ। ਇਸ ਤੋਂ ਵੀ ਕਈ ਹੋਰ ਹਿੰਸਕ ਨੇ, ਬੰਦੇ ਨਾਲ ਬੰਦਾ ਨਹੀਂ, ਇੱਕ ਕੌਮ ਨਾਲ ਦੂਜੀ ਕੌਮ ਲੜੇ ਤਾਂ ਸਵਾਦ ਆਵੇ। ਤੇ ਕਈਆਂ ਨੂੰ ਇਸ ਦੇ ਚ ਵੀ ਸਵਾਦ ਨਹੀਂ ਆਉਂਦਾ, ਇੱਕ ਮੁਲਕ ਨਾਲ ਦੂਜਾ ਮੁਲਕ ਲੜੇ ਤੇ ਪੂਰੇ ਮੁਲਕ ਨੂੰ ਤਬਾਹ ਕਰੇ ਤੇ ਕੋਈ ਸਵਾਦ ਆਵੇ, ਕੁਝ ਰਸ ਆਵੇ। ਇਹ ਸਭ ਮੂਰਖਾਂ ਦੀਆਂ ਕਾਂਡਾਂ ਨੇ, ਜਿਸ ਨੂੰ ਤੁਸੀਂ ਖੇਲ ਪਏ ਕਹਿੰਦੇ ਹੋ। ਤੇ ਸਾਰਾ ਦੇਸ਼ ਪਾਗਲ ਹੋਇਆ ਪਿਆ, ਕੰਮ ਧੰਦਾ ਛੱਡ ਕੇ ਬੈਠੇ ਨੇ ਟੀਵੀ ਦੇ ਅੱਗੋਂ ਦੇਖੀ। ਮੈਂ ਨਹੀਂ ਦੇਖਦਾ ਹੁੰਦਾ, ਅਖਬਾਰਾਂ ਦੇ ਪੰਨਿਆਂ ਦੇ ਪੰਨੇ ਇਸ ਦੇ ਨਾਲ ਰੰਗੇ ਹੋਏ ਨੇ, ਐਵੇਂ ਫਿਜ਼ੂਲ ਉਹਦੇ 'ਚ ਪੜ੍ਹਨਾ, ਕਾਗਜ਼ ਜ਼ਾਇਆ ਕਰਨਾ। ਜੰਗ ਹੈ, ਲੜਾਈ ਹੈ, ਕੋਈ ਖੇਲ ਨਹੀਂ। ਜਿਹੜੀ ਟੀਮ ਹਾਰ ਜਾਂਦੀ ਹੈ ਲਾਨਤਾਂ ਹੀ ਲਾਨਤਾਂ, ਜਿਹੜੀ ਜਿੱਤ ਜਾਏ ਉਹਨੂੰ ਬੜਾ ਕੁਝ ਮਿਲਦਾ ਹੈ। ਤੇ ਇਹਨੂੰ ਖੇਲ ਕਹਿਣ ਦੀ ਕੀ ਲੋੜ? ਜੰਗ ਹੈ, ਜੰਗ ਹੈ, ਧੰਦਾ ਹੈ। ਜਿਹੜਾ ਜਿੱਤ ਜਾਂਦਾ ਉਹਨੂੰ ਬਹੁਤ ਸਾਰਾ ਧਨ ਸੰਪਦਾ ਮਿਲਦੀ ਹੈ, ਜਿਹੜਾ ਹਾਰ ਜਾਂਦਾ ਉਹਦੀ ਝੋਲੀ ਖਾਲੀ ਰਹਿ ਜਾਂਦੀ। ਇਹ ਤੇ ਧੰਦਾ ਹੈ, ਇਹ ਤੇ ਜੰਗ ਹੈ। ਖੇਲ ਖੇਲਦਾ ਹੈ ਪਰਮਾਤਮਾ, ਖੇਲ ਖੇਲਦੇ ਨੇ ਬੱਚੇ। ਦਰਿਆ ਦੇ ਕਿਨਾਰੇ, ਸਾਗਰ ਤੱਟ ਤੇ ਮਾਸੂਮ ਬੱਚੇ ਰੇਤ ਦੇ ਮਹਿਲ ਬਣਾ ਰਹੇ, ਬੜੀ ਮਿਹਨਤ ਨਾਲ, ਬੜੀ ਲਗਨ ਨਾਲ, ਬੜੀ ਚੇਸ਼ਟਾ ਨਾਲ, ਬੜੀ ਇਕਾਗਰਤਾ ਨਾਲ, ਬੜੀ ਖੁਸ਼ੀ ਨਾਲ ਮਹਿਲ ਬਣਾ ਰਹੇ। ਸਾਰੇ ਬੱਚੇ ਮਹਿਲ ਬਣਾ ਰਹੇ। ਉਸ ਮਹਿਲ ਦੇ ਚ ਰਹਿਣਾ ਨਹੀਂ, ਫਿਰ ਵੀ ਬਣਾ ਰਹੇ ਨੇ ਕਿਉਂਕਿ ਖੇਲ ਹੈ। ਉਸ ਮਹਿਲ ਦੀ ਲੋੜ ਨਹੀਂ ਹੈ, ਫਿਰ ਵੀ ਬਣਾ ਰਹੇ ਨੇ ਕਿਉਂਕਿ ਖੇਲ ਹੈ। ਸ਼ਾਮ ਦਾ ਸਮਾਂ ਹੋਇਆ, ਮਾਂ ਨੇ ਆਵਾਜ਼ ਮਾਰੀ, ਹੁਣ ਸੰਧਿਆ ਹੋ ਗਈ ਹੈ, ਚਲੋ ਘਰ। ਹੱਸਦਿਆਂ ਹੱਸਦਿਆਂ ਰੇਤ ਦੇ ਮਹਿਲ ਬਣਾਏ ਸਨ, ਹੁਣ ਹੱਸਦਿਆਂ ਹੱਸਦਿਆਂ ਢਾਣ ਲੱਗ ਪਏ। ਬਣਾਉਣ ਲੱਗਿਆਂ ਵੀ ਖੁਸ਼ ਸਨ, ਮਿਟਾਉਣ ਲੱਗਿਆਂ ਵੀ ਖੁਸ਼। ਬਣਾਉਣ ਲੱਗਿਆਂ ਵੀ ਬੜੀ ਮਿਹਨਤ ਕੀਤੀ, ਹੁਣ ਮਿਟਾਉਣ ਲੱਗਿਆਂ ਵੀ ਮਿਹਨਤ ਪਏ ਕਰਦੇ। ਬਣਾਏ ਵੀ ਬੜੀ ਇਕਾਗਰਤਾ ਨਾਲ, ਹੁਣ ਮਿਟਾਉਂਦੇ ਵੀ ਬੜੀ ਇਕਾਗਰਤਾ ਨਾਲ ਪਏ ਨੇ। ਕਿਉਂ? ਬਣਾਉਣਾ ਖੇਲ ਸੀ, ਮਿਟਾਉਣਾ ਖੇਲ ਸੀ।
ਧੰਦਾ ਨਹੀਂ ਸੀ। ਸੰਸਾਰ ਨੂੰ ਬਣਾਉਣਾ ਚੂੰਕਿ ਪਰਮਾਤਮਾ ਬਹੁਤ ਵੱਡਾ ਉਹਦਾ ਖੇਲ ਹੈ, ਮਿਟਾਣਾ ਉਸਦਾ ਖੇਲ ਹੈ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਜੇ ਬੱਚਿਆਂ ਨੂੰ ਆਖੋ ਰੇਤ ਦੇ ਮਹਿਲ ਪਏ ਬਣਾਉਂਦੇ, ਤੁਹਾਨੂੰ ਕੀ ਮਿਲੇਗਾ? ਕੁਝ ਨਹੀਂ ਮਿਲੇਗਾ। ਖੇਲ ਖੇਲ ਹੈ। ਸੰਸਾਰ ਨੂੰ ਬਣਾ ਕੇ ਰੱਬ ਨੂੰ ਕੁਝ ਵੀ ਨਹੀਂ ਮਿਲਦਾ, ਉਹਦਾ ਖੇਲ ਹੈ, ਮਿਲਣਾ ਕੀ ਹੈ? ਫਿਰ ਸੰਸਾਰ ਨੂੰ ਮਿਟਾ ਕੇ ਵੀ ਉਸਦਾ ਕੁਝ ਵੀ ਨਹੀਂ ਵਿਗੜਦਾ, ਖੇਲ ਹੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ ਤੁਮ ਮੈਂ ਮਿਲਤ ਦੇਹ ਧਰ ਸਭ। ਜਿੰਨੇ ਸਿਆਣੇ ਮਨੁੱਖ ਹੁੰਦੇ ਨੇ, ਅਕਲ ਬਹੁਤ ਵੱਡੀ ਹੋ ਜਾਏ, ਸਾਰਾ ਸੰਸਾਰ ਉਹਨਾਂ ਨੂੰ ਖਿਡੌਣਾ ਦਿਖਾਈ ਦਿੰਦਾ, ਭਾਵੇਂ ਪਰਮਾਤਮਾ ਦੇ ਖੇਲ ਤਮਾਸ਼ਾ। ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ, ਹੋਤਾ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਆਗੇ। ਗਾਲਿਬ ਕਹਿੰਦਾ ਬੱਚਿਆਂ ਦਾ ਤਮਾਸ਼ਾ ਰੋਜ਼ ਹੋ ਰਿਹਾ ਮੇਰੇ ਕੋਲ। ਇੱਕ ਖੇਲ ਹੈ ਔਰੰਗ ਸੁਲੇਮਾਂ ਮੇਰੇ ਨਜ਼ਦੀਕ। ਔਰੰਗ ਕਹਿੰਦੇ ਨੇ ਤਖਤ ਨੂੰ, ਵੱਡਾ ਤਖਤ ਜਿਸ ਤੇ ਬਾਦਸ਼ਾਹ ਬੈਠੇ ਉਹਨੂੰ ਔਰੰਗ ਕਹਿੰਦੇ ਨੇ, ਛੋਟਾ ਤਖਤ ਜਿਸ ਤੇ ਅਹਿਲਕਾਰ ਬੈਠਣ ਉਹਨੂੰ ਮਸਨਦ ਕਹਿੰਦੇ ਨੇ। ਮਈਉਦੀਨ ਨੇ ਭਰਾਵਾਂ ਨੂੰ ਮਾਰ ਕੇ, ਪਿਤਾ ਨੂੰ ਕੈਦ ਕਰਕੇ ਜਦ ਹਿੰਦੁਸਤਾਨ ਦਾ ਤਖਤ ਹਾਸਲ ਕੀਤਾ, ਉਹਨੇ ਆਪਣਾ ਤਖੱਲੁਸ ਰੱਖਿਆ ਔਰੰਗਜ਼ੇਬ। ਨਾਮ ਉਸਦਾ ਔਰੰਗਜ਼ੇਬ ਨਹੀਂ ਹੈ, ਉਹਦਾ ਨਾਮ ਹੈ ਮੋਇਨੁਦੀਨ। ਸ਼ਾਇਰ ਲੋਕ, ਕਵੀ ਲੋਕ ਤੇ ਬਾਦਸ਼ਾਹ ਲੋਕ ਆਦਿ ਕਾਲ ਤੋਂ ਤਖੱਲੁਸ ਰੱਖਦੇ ਰਹੇ। ਜੈਸੇ ਜਲਾਲੁਦੀਨ ਸਿੰਘਾਸਣ ਤੇ ਬੈਠਾ, ਉਹਨੇ ਆਪਣਾ ਤਖੱਲੁਸ ਰੱਖਿਆ ਅਕਬਰ। ਅਕਬਰ ਦਾ ਮਤਲਬ ਸਭ ਤੋਂ ਵੱਡਾ, ਅੱਲਾਹੂ ਅਕਬਰ। ਅੱਲਾ ਹੀ ਅਕਬਰ ਨਹੀਂ ਹੈ, ਜਲਾਲੁਦੀਨ ਅਕਬਰ ਹੈ। ਅਕਬਰ ਦਾ ਲੜਕਾ ਸ਼ਹਿਜ਼ਾਦਾ ਸਲੀਮ ਜਿਸ ਦਿਨ ਸਿੰਘਾਸਣ ਤੇ ਬੈਠਾ ਹੈ, ਉਹਨੇ ਆਪਣਾ ਤਖੱਲੁਸ ਰੱਖਿਆ ਜਹਾਂਗੀਰ। ਗੀਰ ਕਹਿੰਦੇ ਨੇ ਗ੍ਰਿਫਤ ਨੂੰ, ਸਾਰਾ ਜਹਾਨ ਮੇਰੀ ਮੁੱਠੀ 'ਚ। ਇਹ ਉਹਦਾ ਤਖੱਲੁਸ ਹੈ, ਉਪਨਾਮ ਹੈ, ਗੁਣਾਤਮਕ ਨਾਮ ਹੈ। ਜਹਾਂਗੀਰ ਦਾ ਲੜਕਾ ਸ਼ਹਿਜ਼ਾਦਾ ਖੁਰਮ ਜਿਸ ਦਿਨ ਸਿੰਘਾਸਣ ਤੇ ਬੈਠਾ ਹੈ, ਉਹਨੇ ਆਪਣਾ ਤਖੱਲੁਸ ਰੱਖਿਆ ਸ਼ਾਹੇ ਜਹਾਂ, ਸ਼ਾਹਜਹਾਂ, ਸਾਰੀ ਦੁਨੀਆ ਦਾ ਬਾਦਸ਼ਾਹ, ਨਿਰਾ ਹਿੰਦੁਸਤਾਨ ਦਾ ਨਹੀਂ, ਸ਼ਾਹੇ ਜਹਾਂ, ਸਾਰੇ ਜਹਾਨ ਦਾ ਬਾਦਸ਼ਾਹ। ਤੇ ਸ਼ਾਹਜਹਾਂ ਦਾ ਲੜਕਾ ਮਯੁਨਦੀਨ ਜਿਸ ਦਿਨ ਸਿੰਘਾਸਣ ਤੇ ਬੈਠਦਾ ਹੈ, ਉਹ ਆਪਣਾ ਤਖੱਲੁਸ ਰੱਖਦਾ ਹੈ ਔਰੰਗਜ਼ੇਬ, ਤਖਤ ਦੀ ਸ਼ੋਭਾ। ਜ਼ੇਬ ਸ਼ਿੰਗਾਰ ਨੂੰ ਕਹਿੰਦੇ ਨੇ, ਔਰੰਗ ਤਖਤ ਨੂੰ ਕਹਿੰਦੇ ਨੇ, ਤਖਤ ਦਾ ਸ਼ਿੰਗਾਰ, ਤਖਤ ਦੀ ਸ਼ੋਭਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਜ਼ਫਰਨਾਮਾ ਲਿਖਿਆ ਹੈ, ਜਿੱਤ ਦੀ ਚਿੱਠੀ ਔਰੰਗਜ਼ੇਬ ਨੂੰ, ਉਹਦੇ 'ਚ ਇਹ ਸ਼ਬਦ ਨੇ, ਨਾ ਜ਼ੇਬਤ ਤੋਰਾ ਨਾਮ ਔਰੰਗਜ਼ੇਬ। ਇਹ ਜਿਹੜਾ ਤੂੰ ਤਖੱਲੁਸ ਰੱਖਿਆ ਹੈ, ਗਲਤ ਰੱਖਿਆ।
ਠੀਕ ਨਹੀਂ, ਤੈਨੂੰ ਜ਼ੇਬ ਨਹੀਂ ਦਿੰਦਾ, ਚੰਗਾ ਨਹੀਂ ਦਿੰਦਾ, ਤੈਨੂੰ ਸ਼ੋਭਾ ਨਹੀਂ ਦਿੰਦਾ। ਨਾ ਜ਼ੇਬਤ ਤੁਰਾ ਨਾਮ ਔਰੰਗਜ਼ੇਬ, ਕਿ ਔਰੰਗਜ਼ੇਬ ਨਾ ਬਾਇਦ ਫਰੇਬ। ਤੂੰ ਤਖਤ ਦੀ ਜ਼ੇਬਾਇਸ਼ ਨਹੀਂ ਹੈ, ਤੂੰ ਤਖਤ ਦਾ ਸ਼ਿੰਗਾਰ ਨਹੀਂ ਹੈ। ਤੇਰੇ ਜੈਸਾ ਬੰਦਾ ਜਦ ਤਖਤ ਤੇ ਬੈਠਦਾ, ਤਖਤ ਬਦਨਾਮ ਹੋ ਜਾਂਦਾ, ਤਖਤ ਭ੍ਰਸ਼ਟ ਹੋ ਜਾਂਦਾ ਹੈ। ਜਿਸ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਫਾਰਸੀ ਦੇ ਚ ਇਸ ਨੂੰ ਔਰੰਗ ਕਹਿੰਦੇ ਨੇ। ਜਿੱਥੇ ਰਾਗੀ ਸਿੰਘ ਬੈਠ ਕੇ ਕਥਾਵਾਚਕ ਕਥਾ ਕਰਦੇ ਨੇ, ਇਹਨੂੰ ਮਸਨਦ ਕਹਿੰਦੇ ਨੇ। ਮਸਨਦ ਦਾ ਹੀ ਪੰਜਾਬੀ ਉਚਾਰਨ ਹੋ ਗਿਆ ਮਸੰਦ। ਮਸਨਦ ਮੰਜੀ। ਛੋਟੀਆਂ ਬਾਈ ਮੰਜੀਆਂ ਬਖਸ਼ੀਆਂ ਸਨ, ਤਖਤ ਬਖਸ਼ੇ ਸਨ ਗੁਰੂ ਅਮਰਦਾਸ ਜੀ ਨੇ ਪ੍ਰਚਾਰ ਕਰ। ਉਸ ਦਿਨ ਤੋਂ ਬਾਅਦ ਉੱਚੇ ਬੈਠ ਕੇ ਕਥਾ ਕੀਰਤਨ ਦੀ ਮਰਿਆਦਾ ਚਲੀ, ਗੁਰੂ ਅਮਰਦਾਸ ਜੀ ਨੇ ਚਲਾਈ। ਸ਼ਬਦ ਦਾ ਸਤਿਕਾਰ, ਬਾਣੀ ਦਾ ਸਤਿਕਾਰ, ਪ੍ਰਭੂ ਦੇ ਗਿਆਨ ਨਾਮ ਦਾ ਸਤਿਕਾਰ, ਤੇ ਸੰਗਤ ਨੂੰ ਉਸ ਢੰਗ ਨਾਲ ਸੰਬੋਧਨ ਕਰ ਸਕਣ। ਤੋ ਮੰਜੀ ਦੀ ਪ੍ਰਥਾ ਚੱਲੀ। ਮੰਜੀ ਨੂੰ ਮਸਨਦ ਕਹਿੰਦੇ ਨੇ। ਪੰਜਾਬੀ ਉਚਾਰਨ ਮਸਨਦ ਦਾ ਮਸੰਦ ਹੋ ਗਿਆ। ਗਾਲਿਬ ਕਹਿੰਦਾ ਇੱਕ ਖੇਲ ਹੈ ਔਰੰਗੇ ਸੁਲੇਮਾ ਮੇਰੇ ਨਜ਼ਦੀਕ। ਇੱਕ ਬੱਚਿਆਂ ਦਾ ਤਮਾਸ਼ਾ ਹੈ ਰਾਜਨੀਤਿਕ ਸਿੰਘਾਸਨ, ਬਹੁਤ ਵੱਡਾ ਹੁਕਮਰਾਨ ਹੋ ਜਾਣਾ, ਤਖਤ ਦਾ ਮਿਲ ਜਾਣਾ, ਬੱਚਿਆਂ ਦਾ ਖੇਡ ਹੈ। ਕਹਿੰਦਾ ਮੈਂ ਇਸ ਨਾਲ ਸਹਿਮਤ ਨਹੀਂ, ਇਹ ਤਖਤ ਵੀ ਮੈਨੂੰ ਕੋਈ ਖੁਸ਼ੀ ਨਹੀਂ ਦੇ ਸਕਦਾ, ਖਿਡੌਣਾ ਹੈ, ਬੱਚਿਆਂ ਦਾ ਖਿਡੌਣਾ। ਇਤਨੀ ਦੁਨੀਆ ਲੜਦੀ ਪਈ ਹੈ ਨਾ ਖਿਡੌਣਿਆਂ ਦੀ ਖਾਤਰ। ਇੱਕ ਖੇਲ ਹੈ ਔਰੰਗ ਸੁਲੇਮਾ ਮੇਰੇ ਨਜ਼ਦੀਕ, ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆਗੇ। ਹਜ਼ਰਤ ਈਸਾ, ਅਜਾਜ਼ ਮੌਜਜ਼ਿਆਂ ਦੀ ਜਮਾ ਹੈ, ਕਰਾਮਾਤਾਂ ਦੀ ਜਮਾ। ਮੌਜਜ਼ਾ ਬਈ ਇਹਨੇ ਤੇ ਕਰਾਮਾਤ ਦਿਖਾ ਦਿੱਤੀ, ਮੌਜਜ਼ਾ ਦਿਖਾ ਦਿੱਤਾ। ਅਜਾਜ਼ ਬਹੁਤ ਸਾਰੇ ਜੋ ਮੌਜਜ਼ੇ ਦਿਖਾ ਦੇ। ਹਜ਼ਰਤ ਈਸਾ ਨੇ ਕੁਝ ਮੌਜਜ਼ੇ ਦਿਖਾਏ ਸਨ। ਉਹਨੇ ਅੰਧੇ ਦੇ ਸਿਰ ਤੇ ਹੱਥ ਰੱਖਿਆ ਸੀ ਤੇ ਉਹਨੂੰ ਅੱਖਾਂ ਮਿਲ ਗਈਆਂ ਸੀ। ਗਾਲਿਬ ਉਸ ਦਾ ਜ਼ਿਕਰ ਕਰਦਾ ਹੈ। ਬਿਮਾਰ ਦੇ ਸਿਰ ਤੇ ਹੱਥ ਰੱਖਿਆ ਤੇ ਤੰਦਰੁਸਤ ਹੋ ਗਿਆ ਸੀ। ਇਤਿਹਾਸ ਕਹਿੰਦਾ ਹੈ ਮੁਰਦੇ ਦੇ ਸਿਰ ਤੇ ਹੱਥ ਰੱਖਿਆ ਸੀ ਤੇ ਜ਼ਿੰਦਾ ਹੋ ਗਿਆ ਸੀ। ਗਾਲਿਬ ਕਹਿੰਦਾ ਹੈ ਮੁਰਦੇ ਦੇ ਸਿਰ ਤੇ ਹੱਥ ਰੱਖਿਆ, ਜ਼ਿੰਦਾ ਹੋ ਗਿਆ, ਤੇ ਕਿਆ ਫਿਰ ਉਹ ਨਹੀਂ ਮਰਿਆ? ਤੇ ਜੇ ਫਿਰ ਮਰ ਗਿਆ ਤੇ ਈਸਾ ਵੀ ਫਿਰ ਬੱਚਿਆਂ ਦਾ ਤਮਾਸ਼ਾ ਹੀ ਕਰਦਾ ਰਿਹਾ, ਔਰ ਕੀ ਹੈ? ਕਹਿੰਦਾ ਮੈਂ ਈਸਾ ਦੀਆਂ ਰਿੱਧੀਆਂ ਸਿੱਧੀਆਂ ਨਾਲ ਵੀ ਸਹਿਮਤ ਨਹੀਂ, ਇਹ ਵੀ ਬੱਚਿਆਂ ਦਾ ਤਮਾਸ਼ਾ ਹੈ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ, ਸਿੱਧ ਹੋਵਾਂ ਸਿੱਧ ਰਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ, ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ, ਮਤਾਂ ਕਿਧਰੇ ਭੁੱਲ ਜਾਏ। ਹੁਣ ਸਤਿਗੁਰ ਤੇ ਇਹ ਕਹਿੰਦੇ ਨੇ, ਗਾਲਿਬ ਕਹਿੰਦਾ ਮੈਨੂੰ ਤੇ ਬੱਚਿਆਂ ਦਾ ਤਮਾਸ਼ਾ ਲੱਗਦਾ, ਉਂਝ ਹੀ ਮੈਂ ਸਹਿਮਤ ਨਹੀਂ ਹਾਂ। ਇੱਕ ਖੇਲ ਹੈ ਔਰੰਗੇ ਸੁਲੇਮਾਂ ਮੇਰੇ ਨਜ਼ਦੀਕ, ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆਗੇ।
ਹਜ਼ਰਤ ਈਸਾ ਦੀਆਂ ਕਰਾਮਾਤਾਂ ਬੱਚਿਆਂ ਦਾ ਤਮਾਸ਼ਾ ਹੈ। ਬਾਦਸ਼ਾਹਾਂ ਦੇ ਤਖਤ ਸਿੰਘਾਸਣ, ਮਿਨਿਸਟਰਾਂ ਦੀ ਹੁਕਮਰਾਨੀ ਬੱਚਿਆਂ ਦਾ ਖੇਲ ਹੈ। ਸੰਸਾਰ ਦੀ ਸਾਰੀ ਧਨ ਸੰਪਦਾ ਸੁੱਖ ਬੱਚਿਆਂ ਦਾ ਤਮਾਸ਼ਾ ਹੈ, ਕੁਝ ਵੀ ਨਹੀਂ, ਕੁਝ ਵੀ ਨਹੀਂ। ਅਕਲ ਬਹੁਤ ਵੱਡੀ ਹੋ ਜਾਏ, ਸੰਸਾਰ ਛੋਟਾ ਹੋ ਜਾਂਦਾ ਹੈ। ਐਸਾ ਮਨੁੱਖ ਉਦਾਸ ਹੋ ਜਾਂਦਾ ਹੈ ਆਪਣੀ ਅਕਲ ਤੋਂ ਚੋਟ ਖਾ ਕੇ। ਤੀਸਰਾ, ਸੰਸਾਰ ਤੋਂ ਕੋਈ ਬਹੁਤ ਵੱਡੀ ਚੋਟ ਲੱਗ ਜਾਏ, ਜਾਨ ਤੋਂ ਵੀ ਪਿਆਰਾ ਸੀ, ਆਪਣੇ ਮੋਢਿਆਂ ਤੇ ਚੁੱਕ ਕੇ ਸ਼ਮਸ਼ਾਨ ਲੈ ਜਾਣਾ ਪਿਆ ਤੇ ਫੂਕਣਾ ਪਿਆ, ਉਦਾਸ ਹੋ ਜਾਏਗਾ। ਬੜੀ ਇੱਜ਼ਤ ਸੀ, ਬੇਇੱਜ਼ਤੀ ਦੇ ਵਿੱਚ ਬਦਲ ਗਈ। ਬੜਾ ਧਨਾਢ ਸੀ, ਬਾਲ ਬਾਲ ਕਰਜ਼ਾਈ ਹੋ ਗਈ, ਚੋਟ ਲੱਗ ਜਾਏਗੀ। ਸੰਸਾਰ ਤੋਂ ਵੀ ਚੋਟ ਖਾ ਕੇ ਮਨੁੱਖ ਉਦਾਸ ਹੋ ਸਕਦਾ ਹੈ। ਆਪਣੀ ਅਕਲ ਤੋਂ ਵੀ ਚੋਟ ਖਾ ਕੇ ਮਨੁੱਖ ਉਦਾਸ ਹੋ ਸਕਦਾ ਹੈ। ਸਤਸੰਗ ਦੇ ਗੁਰੂ ਦੇ ਸ਼ਬਦ ਤੋਂ ਚੋਟ ਖਾ ਕੇ ਵੀ ਮਨੁੱਖ ਉਦਾਸ ਹੋ ਸਕਦਾ ਹੈ। ਇਹ ਤਿੰਨ ਕਾਰਨ ਨੇ ਉਦਾਸ ਹੋਣ ਦੇ। ਤੇ ਉਦਾਸ ਹੋਇਆ ਹੋਇਆ ਮਨੁੱਖ ਤਿੰਨ ਤਰ੍ਹਾਂ ਦੇ ਚੋਂ ਕਿਸੇ ਇੱਕ ਫੈਸਲੇ ਨੂੰ ਅਪਣਾਏਗਾ, ਇੱਕ ਫੈਸਲਾ ਕਰੇਗਾ। ਉਦਾਸ ਮਨੁੱਖ ਕੀ ਕਰੇਗਾ? ਆਤਮ ਕ੍ਰਾਂਤੀ, ਆਤਮ ਵਿਸਮ੍ਰਿਤੀ, ਆਤਮ ਹੱਤਿਆ। ਜਾਂ ਤੇ ਖੁਦ ਨੂੰ ਬਦਲੇਗਾ ਜਾਂ ਖੁਦ ਨੂੰ ਭੁਲਾਉਣ ਦੀ ਕੋਸ਼ਿਸ਼ ਕਰੇਗਾ ਨਸ਼ਾ ਕਰਕੇ, ਜਾਂ ਖੁਦ ਨੂੰ ਖਤਮ ਕਰੇਗਾ, ਆਤਮ ਹੱਤਿਆ। ਕਿਉਂਕਿ ਸਭ ਕੁਝ ਤੋਂ ਨਿਰਾਸ਼ ਤੇ ਉਦਾਸ ਹੈ, ਕਿਸ ਤਰ੍ਹਾਂ ਜੀਵੇ, ਕਿਵੇਂ ਜੀਵੇ? ਜਾਂ ਤੇ ਖੁਦ ਨੂੰ ਬਦਲੇਗਾ, ਐ ਗੁਰੂ ਮੈਂ ਅੱਜ ਤੱਕ ਆਪਣੇ ਢੰਗ ਨਾਲ ਜੀਵਦਾ ਰਿਹਾ, ਹੁਣ ਤੇਰੇ ਢੰਗ ਨਾਲ ਜੀਵਾਂ, ਇਹ ਦੇਖ। ਜਾਂ ਤੇ ਆਪਣੇ ਆਪ ਨੂੰ ਬਦਲੇਗਾ, ਇਹਨੂੰ ਕਹਿੰਦੇ ਨੇ ਆਤਮ ਕ੍ਰਾਂਤੀ, ਜਾਂ ਆਪਣੇ ਆਪ ਨੂੰ ਭੁਲਾਵੇਗਾ, ਨਸ਼ਾ ਕਰਕੇ ਆਪਣੇ ਆਪ ਨੂੰ ਭੁਲਾਏਗਾ, ਕਿਉਂਕਿ ਯਾਦ ਆਉਂਦਾ ਤੇ ਸਭ ਕੁਝ ਛੋਟਾ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ, ਮਨ ਬੇਮੈਨੀ। ਜਾਂ ਫਿਰ ਆਪਣੇ ਆਪ ਨੂੰ ਖਤਮ ਕਰੇਗਾ, ਆਤਮ ਹੱਤਿਆ। ਜਿਸ ਨੇ ਆਤਮ ਹੱਤਿਆ ਕਰਨ ਦੀ ਨਹੀਂ ਸੋਚੀ, ਸਾਰੀ ਦੁਨੀਆ ਚ ਹੁੰਦੀ ਹੈ, ਕਮ ਸੇ ਕਮ ਅਮਰੀਕਾ ਦੇ ਸਭ ਤੋਂ ਜ਼ਿਆਦਾ। ਜਿਸ ਨੇ ਆਪਣੇ ਆਪ ਨੂੰ ਭੁਲਾਉਣ ਦੀ ਨਹੀਂ ਸੋਚੀ ਤੇ ਜਿਸ ਨੇ ਆਪਣੇ ਆਪ ਨੂੰ ਬਦਲਣ ਦੀ ਨਹੀਂ ਸੋਚਿਆ, ਉਹ ਅਜੇ ਉਦਾਸ ਨਹੀਂ ਹੋਇਆ, ਅਜੇ ਉਹਨੂੰ ਗੁਰੂ ਦੇ ਸ਼ਬਦ ਦੀ ਚੋਟ ਨਹੀਂ ਲੱਗੀ, ਕੋਈ ਗਹਿਰਾ ਅਸਰ ਉਹਦਾ ਨਹੀਂ ਹੈ, ਅਜੇ ਇਸ ਨੂੰ ਕੋਈ ਸੰਸਾਰ ਤੋਂ ਵੀ ਬਹੁਤ ਵੱਡੀ ਚੋਟ ਨਹੀਂ ਲੱਗੀ, ਔਰ ਇਹ ਇਤਨਾ ਅਕਲਮੰਦ ਵੀ ਨਹੀਂ ਕਿ ਆਪਣੀ ਅਕਲ ਤੋਂ ਚੋਟ ਖਾਵੇ। ਉਦਾਸ ਹੋਇਆ ਮਨੁੱਖ ਇਹ ਤਿੰਨ ਤਰ੍ਹਾਂ ਦੇ ਫੈਸਲੇ ਕਰ ਸਕਦਾ। ਇਹਨਾਂ ਤਿੰਨ ਫੈਸਲਿਆਂ ਦਾ ਖੁਲਾਸਾ ਮੈਂ ਰਾਤ ਦੀ ਕਥਾ 'ਚ ਕਰਾਂਗਾ, ਕਿਉਂਕਿ ਹੁਣ ਪੌਣਾ ਬਾਰਾਂ ਵੱਜ ਗਏ ਨੇ ਤੇ ਸਵੇਰੇ ਦਾ ਤੁਹਾਨੂੰ ਬਿਠਾਇਆ ਹੋਇਆ, ਮੈਨੂੰ ਵੀ ਬਾਰ-ਬਾਰ ਖਿਆਲ ਆ ਰਿਹਾ। ਇਸ ਤਰ੍ਹਾਂ ਦੀ ਵਹੀਰ ਮੇਰੇ ਨਾਲ ਭਾਰਤ ਦੇ ਚਲਦੇ, ਪਰ ਦੀਵਾਨ ਉਹ ਲੰਬੇ ਹੁੰਦੇ ਨੇ, ਸਵੇਰੇ ਛੇ ਵਜੇ ਆਰੰਭ ਹੁੰਦੇ ਨੇ, ਬਾਰਾਂ ਇੱਕ ਵਜੇ ਸਮਾਪਤੀ ਹੁੰਦੀ, ਰਾਤ ਨੂੰ ਵੀ ਬਾਰਾਂ ਇੱਕ ਵਜਦੇ ਨੇ। ਇੱਕ ਅੰਦਾਜ਼ੇ ਦੇ ਮੁਤਾਬਕ ਸੌ ਤੋਂ ਵੀ ਵੱਧ ਜਥੇ ਆਏ ਅਲਵਰ ਵਿੱਚ, ਪੈਂਤਾਲੀ ਤੋਂ ਵੀ ਵੱਧ ਸਿੰਘ ਸਾਹਿਬਾਨ ਮਿਲਾ ਕੇ ਪ੍ਰਚਾਰਕ ਬਣਦੇ ਸਨ, ਕੁਝ ਮਹਾਂਪੁਰਸ਼ ਵੀ ਸਨ, ਸੰਤ ਜਨ।
ਤੇ ਉਹ ਜੋ ਬਾਈ ਘੰਟੇ ਲਗਾਤਾਰ ਚੱਲਦਾ ਰਿਹਾ, ਪੰਜ ਪੰਜ ਦਸ ਦਸ ਮਿੰਟ ਭੁਗਤਾਉਂਦੇ ਰਹੇ। ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖੰਨੇ ਦੀ ਮੈਨੂੰ ਫੋਨ ਆਈ ਸਮਾਗਮ ਦੀ ਆਰੰਭਤਾ ਤੋਂ ਪਹਿਲੇ ਵੀ ਤੁਸੀਂ ਸਾਨੂੰ ਛੇ ਵਕਤ ਟਾਈਮ ਨਾ ਦਿਓ ਦਸ ਦਸ ਮਿੰਟ, ਸਾਨੂੰ ਇੱਕੋ ਹੀ ਦਫਾ ਦੋ ਘੰਟੇ ਦੇ ਦਿਓ। ਉਹਨਾਂ ਦੀ ਫੋਨ ਆਈ, ਉਹਨਾਂ ਦੇ ਜੋ ਪੀਏ ਸੈਕਟਰੀ ਹੈ ਉਸਨੇ ਮੈਨੂੰ ਫੋਨ ਕੀਤੀ ਵੀ ਗਿਆਨੀ ਜੀ, ਭਾਈ ਸਾਹਿਬ ਜੀ ਕਹਿੰਦੇ ਨੇ ਵੀ ਤੁਸੀਂ ਦਸ ਦਸ ਮਿੰਟ ਜਿਹੜਾ ਦਿਓਗੇ, ਦਸ ਮਿੰਟ ਸਵੇਰੇ ਦਸ ਮਿੰਟ ਸ਼ਾਮ, ਇਹ ਛੇ ਟਾਈਮਾਂ ਦਾ ਮਿਲਾ ਲਓ ਤੇ ਘੰਟਾ ਬਣਦਾ, ਤੇ ਇੱਕ ਘੰਟਾ ਅਸੀਂ ਤੁਹਾਡੇ ਕੋਲ ਹੋਰ ਮੰਗ ਲੈਂਦੇ ਹਾਂ, ਦੋ ਘੰਟੇ ਸਾਨੂੰ ਇੱਕ ਦਿਨ ਦੇ ਦਿਓ, ਤਿੰਨੇ ਦਿਨ ਨਹੀਂ ਚਾਹੀਦਾ, ਤਿੰਨ ਦਿਨ ਸੁਣਾ। ਤਾਂ ਫਿਰ ਮੈਂ ਦੋ ਤੋਂ ਲੈ ਕੇ ਚਾਰ ਵਜੇ ਤੱਕ ਦਾ ਟਾਈਮ ਉਹਨਾਂ ਨੂੰ ਦੇ ਦਿੱਤਾ। ਹਾਲਾਂਕਿ ਦੋ ਤੋਂ ਲੈ ਕੇ ਛੇ ਵਜੇ ਤੱਕ ਦੋ ਤਰੀਕ ਨੂੰ ਕਵੀ ਦਰਬਾਰ ਹੁੰਦਾ, ਪੈਂਤਾਲੀ ਕਵੀ ਆਏ, ਤਰਤਾਲੀ ਪੈਂਤਾਲੀ ਕਵੀ ਸੀ। ਉਹਨਾਂ ਦਾ ਟਾਈਮ ਥੋੜਾ ਘਟਾਇਆ, ਭੁਗਤਾਏ ਤੇ ਸਾਰੇ ਕਵੀ ਨੂੰ ਚਾਰ ਘੰਟਿਆਂ 'ਚ ਸਾਰਾ ਸਿਲਸਿਲਾ ਨਿਪਟਾਉਣਾ ਹੁੰਦਾ ਸੀ। ਮੈਂ ਕਿਹਾ ਚਲੋ ਅੱਜ ਤੁਸੀਂ ਸੱਤ ਵਜੇ ਤੱਕ ਕਰ ਲਓ, ਅਸੀਂ ਰਹਿਰਾਸ ਸਾਹਿਬ ਦਾ ਪਾਠ ਸੱਤ ਵਜੇ ਕਰ, ਹਮੇਸ਼ਾ ਛੇ ਕਰ, ਇੰਜ ਇੱਕ ਘੰਟਾ ਕਰ, ਦੋ ਘੰਟੇ ਉਹਨਾਂ ਨੇ ਬੜਾ ਆਨੰਦ ਬਣਾਇਆ, ਅਨੁਭਵੀ ਪੁਰਸ਼ ਨੇ। ਔਰ ਦੱਸਦੇ ਨੇ ਜਦ ਸਮਾਗਮ ਆਰੰਭ ਹੋਇਆ ਮੈਂ ਹਰ ਸਾਲ ਆਉਂਦਾ ਰਿਹਾ, ਮੈਂ ਤਾਂ ਸੁਣ ਕੇ ਆਇਆ। ਮੈਂ ਕਿਹਾ ਕਿੱਥੇ ਠਹਿਰਦੇ ਰਹੇ? ਕਹਿੰਦੇ ਅਸੀਂ ਤੀਹ ਚਾਲੀ ਆਦਮੀਆਂ ਦਾ ਗਰੁੱਪ ਆਉਂਦੇ ਹੁੰਦੇ ਸੀ ਨਾਰਨੌਲ, ਕਿਧਰੇ ਉੱਥੇ ਰਹਿੰਦੇ ਸੀ। ਕੀਰਤਨ ਤੇ ਚੁਰਾਸੀ ਤੋਂ ਬਾਅਦ ਉਹਨਾਂ ਨੇ ਆਰੰਭ ਕੀਤਾ। ਕਹਿੰਦੇ ਤੁਸੀਂ ਇੱਕ ਕਮਰੇ 'ਚ, ਇੱਕ ਹਾਲ ਕਮਰਾ ਸਾਨੂੰ ਦੇ ਦਿੰਦੇ ਸੀ, ਅਸੀਂ ਸਾਰੇ ਉੱਥੇ ਹੀ ਠਹਿਰਦੇ ਸੀ। ਕਹਿੰਦੇ ਲਗਾਤਾਰ ਮੈਂ ਆਉਂਦਾ ਰਿਹਾ, ਸੁਣਦਾ ਰਿਹਾ, ਸੁਣਦਾ ਰਿਹਾ। ਕਹਿੰਦੇ ਮੈਨੂੰ ਬਹੁਤ ਖੁਸ਼ੀ ਹੋਈ ਜਦ ਤੁਸੀਂ ਮੈਨੂੰ ਕਿਹਾ ਸਮਾਗਮ ਤੇ ਆਓ। ਫਿਰ ਮੈਂ ਵੀ ਕਿਹਾ ਹੁਣ ਇੰਨੇ ਦਿਨ ਇੰਨੇ ਸਾਲ ਤੁਸੀਂ ਸੁਣਨ ਵਾਸਤੇ ਆਉਂਦੇ ਰਹੇ ਹੋ, ਬਾਕੀ ਜਿਹੜੀ ਤੁਹਾਡੀ ਜ਼ਿੰਦਗੀ ਹੁਣ ਸੁਣਾਉਣ ਵਾਸਤੇ ਆਇਆ ਕਰੋ ਇੱਥੇ। ਫਿਰ ਉਹਨਾਂ ਦੀ ਜਿਹੜੀ ਪੀਏ ਸੀ ਉਹਨੇ ਮੈਨੂੰ ਫੋਨ ਕੀਤਾ, ਗਿਆਨੀ ਜੀ ਦੋ ਘੰਟੇ ਇੱਕੋ ਦਿਨ ਦੇ ਦੇਣਾ, ਛੇ ਟਾਈਮ ਨਾ ਦਿਓ ਸਾਨੂੰ, ਦਸ ਦਸ ਮਿੰਟ 'ਚ ਗੱਲ ਨਹੀਂ ਬਣੇਗੀ। ਮੈਂ ਕਿਹਾ ਠੀਕ। ਸਾਰੇ ਭੁਗਤੇ ਜਥੇ, ਪਰ ਦੀਵਾਨ ਲੰਬਾ, ਸਮਾਪਤੀ ਤੇ ਆਉਂਦੀ ਨਹੀਂ ਸੀ। ਜਿਉਂ ਸਵੇਰੇ ਸ਼ੁਰੂ ਹੋਇਆ ਚੱਲਦਾ ਹੀ ਰਾਤ ਨੂੰ ਤਿੰਨ ਵਜੇ ਸਾਢੇ ਤਿੰਨ ਚਾਰ ਤੱਕ ਚੱਲਦਾ ਸੀ। ਦੋ ਘੰਟੇ ਦਾ ਰਸ ਛੇ ਵਜੇ ਫਿਰ ਆਰੰਭ ਹੋ ਜਾਂਦਾ ਸੀ। ਤਾਂ ਕਈ ਜਥੇ ਸਨ। ਗਿਆਨੀ ਜੀ ਅਗਲਾ ਪ੍ਰੋਗਰਾਮ, ਅਗਲੇ ਪ੍ਰੋਗਰਾਮ ਮੇਰੇ ਸਾਰੇ ਪੰਜਾਬ ਦੇ ਨੇ, ਇਹ ਮਹੀਨਾ ਮਾਰਚ ਦਾ। ਤਾਂ ਮੈਂ ਇਹ ਅੱਠ ਨੌ ਜਥੇ ਰੱਖ ਲਏ ਸਨ।
ਦੇਵ ਨੇ ਤਨਸਾਰ ਸਾਰੇ ਆਏ ਨੇ, ਇੱਕ ਇੱਕ ਜਥਾ ਮਹਾਨ ਜਥਾ ਹੈ। ਕੀਰਤਨ ਦੀ ਦੁਨੀਆ 'ਚ ਬੜਾ ਸੰਪੰਨ ਹੈ, ਬੜੀ ਖੇਡ ਹੈ, ਪਰ ਹੁਣ ਮਜਬੂਰੀ ਹੈ, ਤੁਹਾਡੇ ਕੋਲ ਸੁਣਨ ਦਾ ਟਾਈਮ ਕੋਈ ਨਹੀਂ। ਪਰ ਮੈਂ ਧੰਨਵਾਦ ਕਰਾਂਗਾ ਤੁਸੀਂ ਬੈਠੇ ਹੋ ਸੁਣਨ ਵਾਸਤੇ, ਵਰਨਾ ਇਹ ਜਿੰਨਾ ਵੱਡਾ ਸ਼ਹਿਰ ਹੈ ਔਰ ਜਿਤਨੀ ਇੱਥੇ ਸੰਗਤ ਹੈ, ਤਾਂ ਕਹਿਣਾ ਪਏਗਾ ਪਰਿਵਾਰ ਵਾਸਤੇ ਸਮਾਂ ਹੈ, ਕਾਰੋਬਾਰ ਵਾਸਤੇ ਸਮਾਂ ਹੈ, ਇਹ ਨਿਰੰਕਾਰ ਤੇਰੇ ਵਾਸਤੇ ਸਮਾਂ ਕੋਈ ਨਹੀਂ। ਰਾਜਨੀਤੀ ਵਾਸਤੇ ਵੀ ਸਮਾਂ ਹੈ, ਇਹ ਕਹਿਣਾ। ਪਰ ਮੈਂ ਧੰਨ ਧੰਨ ਕਰਾਂਗਾ ਉਹਨਾਂ ਸੰਗਤਾਂ ਨੂੰ ਵੀ ਜਿਹੜੀ ਅਲਵਰ ਦੇ ਵਿੱਚ ਬਾਈ ਬਾਈ ਘੰਟੇ ਬੈਠਦੇ ਨੇ। ਸਿਰਫ ਇੱਕ ਦੋ ਮਿੰਟ ਵਾਸਤੇ ਬਾਹਰ ਚਲੇ ਜਾਣਾ, ਕਿਉਂਕਿ ਚਾਹ ਦਾ ਲੰਗਰ ਚੌਵੀ ਘੰਟੇ ਚੱਲਦਾ ਰਹਿੰਦਾ। ਇੱਕ ਕੱਪ ਚਾਹ ਪੀ ਆਈਏ, ਪਾਣੀ ਪੀ ਆਈਏ, ਫਿਰ ਬੈਠ ਜਾਂਦੇ। ਮੈਂ ਉਹਨਾਂ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਸੀ, ਐਸੀ ਸਰੋਤ, ਐਸੀ ਸੁਣਨ ਦੀ ਉਮੰਗ, ਐਸਾ ਸੁਣਨ ਦਾ ਸ਼ੌਕ। ਇੱਥੇ ਕਿਤੇ ਇੱਕ ਮਿੰਟ ਉੱਪਰ ਹੋ ਜਾਏ ਤੇ ਲੋਕੀ ਘੜੀਆਂ ਵੇਖਣ ਲੱਗ ਪੈਂਦੇ ਨੇ। ਉਹਨਾਂ ਦੀ ਸੁਣਨ ਦੇ ਚ ਰੁਚੀ ਰਹਿੰਦੀ ਸੀ। ਹੈਗੇ ਨੇ, ਹੈਨ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਤੋ ਖੈਰ ਰਾਤ ਨੂੰ ਖੋਲਾਂਗੇ। ਸ਼ਬਦ ਤੋਂ ਚੋਟ ਖਾ ਕੇ ਮਨੁੱਖ ਉਦਾਸ ਹੁੰਦਾ ਹੈ, ਆਪਣੀ ਅਕਲ ਤੋਂ ਚੋਟ ਖਾ ਕੇ ਮਨੁੱਖ ਉਦਾਸ ਹੁੰਦਾ ਹੈ, ਸੰਸਾਰ ਤੋਂ ਕੋਈ ਬਹੁਤ ਵੱਡੀ ਚੋਟ ਖਾ ਕੇ ਉਦਾਸ ਹੁੰਦਾ ਹੈ। ਜੋ ਅਜੇ ਤੱਕ ਉਦਾਸ ਨਹੀਂ ਹੋਇਆ, ਇਹਨੂੰ ਸੰਗਤ ਦੇ ਸ਼ਬਦ ਦੀ ਚੋਟ ਨਹੀਂ ਲੱਗੀ, ਇਹਨੂੰ ਪਾਠ ਕਰਦਿਆਂ ਗੁਰਬਾਣੀ ਨੇ ਚੋਟ ਨਹੀਂ ਕੀਤੀ, ਨਹੀਂ ਤੇ ਉਦਾਸ ਹੋ ਜਾਣਾ ਸੀ। ਪਰ ਇਹ ਕੋਈ ਬਹੁਤਾ ਅਕਲਮੰਦ ਵੀ ਨਹੀਂ, ਮੂੜ ਮਤੀਆ ਹੋਵੇਗਾ, ਇਹਨੂੰ ਅਕਲ ਤੋਂ ਵੀ ਚੋਟ ਨਹੀਂ ਲੱਗੀ, ਕੋਈ ਗਹਿਰੀ ਅਕਲ ਦਾ ਮਾਲਕ ਨਹੀਂ, ਲੰਬੀ ਸੋਚਣੀ ਦਾ ਮਾਲਕ ਨਹੀਂ, ਨਹੀਂ ਤੇ ਚੋਟ ਖਾ ਜਾਂਦਾ ਗਾਲਬ ਦੀ ਤਰ੍ਹਾਂ। ਅਜੇ ਇਸ ਨੂੰ ਸੰਸਾਰ ਤੋਂ ਵੀ ਕੋਈ ਬਹੁਤ ਵੱਡੀ ਚੋਟ ਨਹੀਂ ਲੱਗੀ, ਨਹੀਂ ਤੇ ਉਦਾਸ ਹੋ ਜਾਣਾ ਸੀ। ਉਦਾਸ ਮਨੁੱਖ ਜਾਂ ਤੇ ਆਤਮ ਕ੍ਰਾਂਤੀ ਕਰੇਗਾ, ਜਾਂ ਆਤਮ ਵਿਸਮ੍ਰਿਤੀ ਕਰੇਗਾ, ਜਾਂ ਆਤਮ ਹੱਤਿਆ ਕਰੇਗਾ, ਜਾਂ ਖੁਦ ਨੂੰ ਬਦਲੇਗਾ, ਜਾਂ ਖੁਦ ਨੂੰ ਭੁਲਾਵੇਗਾ, ਜਾਂ ਖੁਦ ਨੂੰ ਮਿਟਾਵੇਗਾ। ਉਦਾਸ ਉਦਾਸ ਹੋ ਕੇ ਜੀਵਣਾ ਬੜਾ ਔਖਾ ਹੈ, ਨਿਰਾਸ਼ ਹੋ ਕੇ ਜੀਵਣਾ ਬੜਾ ਔਖਾ ਹੈ। ਕਿਸ ਵਾਸਤੇ ਜੀਵੇਗਾ? ਜਾਂ ਤੇ ਖੁਦ ਨੂੰ ਬਦਲੇਗਾ, ਜਾਂ ਖੁਦ ਨੂੰ ਭੁਲਾਏਗਾ, ਜਾਂ ਖੁਦ ਨੂੰ ਮਿਟਾਏਗਾ। ਇਹ ਖੁਲਾਸਾ ਮੈਂ ਸ਼ਾਮ ਨੂੰ ਤੁਹਾਡੇ ਸਾਹਮਣੇ ਕਰਨ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਆਪ ਸਮੇਂ ਸਿਰ ਆ ਜਾਣਾ। ਸਾਢੇ ਛੇ ਤੋਂ ਦਸ ਵਜੇ ਤੱਕ ਦਾ ਦੀਵਾਨ ਸੁਣਾਇਆ ਗੁਰਮੁਖ ਪਿਆਰਿਆਂ ਨੇ, ਆਪ ਸਮਾਂ ਕੱਢ ਕੇ ਆਣਾ। ਕੁਝ ਜਥੇ ਅੱਜ ਨੂਰ ਮਹਿਲ ਚਲੇ ਜਾਣਗੇ, ਕਿਉਂਕਿ ਉੱਥੇ ਸਮਾਗਮ ਛੇ ਤਰੀਕ ਦਾ ਆਰੰਭ ਹੈ, ਤੇ ਤਿੰਨ ਚਾਰ ਜਥੇ ਉੱਥੇ ਚਲੇ ਜਾਣਗੇ, ਦੋ ਤਿੰਨ ਚਾਰ ਜਿਹੜੇ ਇੱਥੇ ਰੁਕਣਗੇ, ਸ਼ਾਮ ਨੂੰ ਤੁਹਾਨੂੰ ਹਰੀ ਜਸ ਸਰਵਣ ਕਰਾਣਗੇ। ਆਪ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।